Waheguru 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 waheguru.
Khalsa waheguru ji ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਜੁੜ ਕੇ ਬੈਠੀ ਸਾਧ ਸੰਗਤ ਜੀ, ਅੱਜ ਦੇ ਇਸ ਦਿਹਾੜੇ ਤੇ ਜਿੱਥੇ ਅੱਜ ਗੁਰੂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਆਪਾਂ ਜੁੜ ਕੇ ਸਾਰਿਆਂ ਨੇ ਸਵੇਰ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀਆਂ ਕੀਤੀ ਹੈ, ਗੁਰਬਾਣੀ ਪੜ੍ਹੀ ਤੇ ਸੁਣੀ ਆ। ਅੱਜ ਦਾ ਇਹ ਦਿਨ ਸਾਡੇ ਸਾਰਿਆਂ ਲਈ ਬਹੁਤ ਖਾਸ ਆ, ਕਿਉਂਕਿ ਇੱਕ ਤਾਂ ਅੱਜ ਰੱਖੜ ਪੁੰਨਿਆ ਵਾ। ਅੱਜ ਦੇ ਦਿਨ ਸਾਡੀਆਂ ਮਾਤਾਵਾਂ ਤੇ ਭੈਣਾਂ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੇ ਦੁੱਖ, ਬਹੁਤ ਸਾਰੀਆਂ ਤਕਲੀਫਾਂ ਦਾ ਸਾਹਮਣਾ ਕੀਤਾ, ਉਹਨਾਂ ਲਈ ਇੱਕ ਅੱਜ ਆਪਣੀ ਖੁਸ਼ੀ ਨੂੰ ਸਾਂਝਾ ਕਰਨ ਦਾ ਵੀ ਦਿਨ ਆ। ਅਸੀਂ ਬਾਹਰ ਅੱਜ ਦੇ ਦਿਹਾੜੇ ਤੇ ਤੀਆਂ ਦੇ ਦਿਨ ਤੇ ਪ੍ਰੋਗਰਾਮ ਕਰ ਰਹੇ ਹਾਂ। ਸਾਡੀਆਂ ਮਾਵਾਂ, ਭੈਣਾਂ, ਆਪਣੇ ਬਾਪੂ, ਬਜ਼ੁਰਗ ਸਾਰੇ ਖੁਸ਼ੀਆਂ ਸਾਂਝੀਆਂ ਕਰਨਗੇ। ਉੱਥੇ ਅੱਜ ਮੇਰਾ ਜਨਮ ਦਿਨ ਵੀ ਹੈ। ਮੇਰਾ ਕਹਿੰਦਿਆਂ ਹੋਇਆਂ ਮੈਨੂੰ ਮੇਰੇ ਮੂੰਹ ਚੋਂ ਸ਼ਬਦ ਨਹੀਂ ਨਿਕਲਦੇ, ਕਿਉਂਕਿ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸਭ ਤੇਰਾ। ਕਿਉਂਕਿ ਉਹਨਾਂ ਦਾ ਹੀ ਬਖਸ਼ਿਆ ਜਨਮ ਅੱਜ ਉਣੰਜਾ ਸਾਲ ਕੰਪਲੀਟ ਹੋ ਗਿਆ ਤੇ ਪਰ ਮੇਰਾ ਜਨਮ ਅੱਜ ਤੋਂ ਨੌ ਸਾਲ ਪਹਿਲਾਂ ਹੀ ਹੋਇਆ, ਕਿਉਂਕਿ ਉਸ ਤੋਂ ਪਹਿਲਾਂ ਜ਼ਿੰਦਗੀ ਦੇ ਚਾਲੀ ਸਾਲ ਕਿਸ ਦੌੜ ਦੇ ਵਿੱਚ, ਕਿਸ ਦੌਰ ਦੇ ਵਿੱਚ ਬਤੀਤ ਕੀਤੇ ਆ, ਉਹਨੂੰ ਯਾਦ ਕਰਨਾ ਵੀ ਮੁਨਾਸਿਬ ਨਹੀਂ ਸਮਝਦੇ। ਪਰ ਜੋ ਪਿਛਲੇ ਇਹਨਾਂ ਨੌਂ ਸਾਲਾਂ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਸਵਾਸ ਸਵਾਸ ਸੇਵਾ ਦੇ ਲੇਖੇ ਲਾਇਆ।
ਸੱਚੇ ਪਾਤਸ਼ਾਹ ਨੇ ਉਹ ਪਹਿਲਾ ਦਿਨ ਜਿੱਦਣ ਅਰੁਣ ਕੁਮਾਰ ਸ਼ੁਕਲਾ ਵੀਰ ਸਾਡੇ ਢਾਬੇ ਤੇ ਆਇਆ, ਉਸ ਤੋਂ ਬਾਅਦ ਬਾਪੂ ਕੇਸਰ ਸਿੰਘ ਜੀ ਪਹਿਲੇ ਮੈਂਬਰ ਜਿਨ੍ਹਾਂ ਨੂੰ ਅਸੀਂ ਜਾ ਕੇ ਇਹਨਾਂ ਦੇ ਪਿੰਡ ਤੋਂ ਚੌਂਕੀ ਮਾਨਾ ਤੋਂ ਲੈ ਕੇ ਆਏ, ਉੱਥੋਂ ਸ਼ੁਰੂਆਤ ਹੋ ਕੇ ਅੱਜ ਹਜ਼ਾਰਾਂ ਹੀ ਸਾਡੇ ਪਰਿਵਾਰਾਂ ਦੇ ਮੈਂਬਰ ਠੀਕ ਹੋ ਕੇ ਘਰਾਂ ਨੂੰ ਜਾ ਚੁੱਕੇ ਆ। ਲੱਖਾਂ ਹੀ ਸਾਡੀਆਂ ਭੈਣਾਂ, ਮਾਵਾਂ, ਬੱਚੇ, ਬਾਪੂ, ਬਜ਼ੁਰਗ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਇਲਾਜ ਦੇ ਪ੍ਰਤੀ ਇੱਥੇ ਦਵਾਈਆਂ ਦੇ ਲੰਗਰ ਦੇ ਰੂਪ ਦੇ ਵਿੱਚ ਆ ਕੇ ਉਹਨਾਂ ਦਵਾਈਆਂ ਨੂੰ ਛਕ ਕੇ ਪ੍ਰਸ਼ਾਦ ਰੂਪੀ ਠੀਕ ਹੋ ਗਏ ਨੇ। ਅੱਜ ਪਰਿਵਾਰ ਦੇ ਵਿੱਚ ਅਸੀਂ ਕਰੀਬ ਇੱਕ ਹਜ਼ਾਰ ਮੈਂਬਰ ਇਸ ਛੱਤ ਦੇ ਹੇਠ ਰਹਿ ਰਹੇ ਹਾਂ। ਇਹ ਸਾਡੇ ਅਰੁਣ ਕੁਮਾਰ ਸ਼ੁਕਲਾ ਜੀ ਨੇ ਜਿਹੜੇ ਸਭ ਤੋਂ ਪਹਿਲੇ ਮੈਂਬਰ ਸੀ। ਸ਼ਾਇਦ ਮੈਂ ਇਸ ਤਰੀਕੇ ਨਾਲ ਸਮਝਾਂ ਵੀ ਇਸ ਤੋਂ ਵੀ ਪਹਿਲੇ ਮੈਂਬਰ ਸੀ ਜਿਹੜੇ ਸਾਡੇ ਪਰਿਵਾਰ ਦੇ, ਉਹ ਸਰਦਾਰ ਜੋਗਿੰਦਰ ਸਿੰਘ ਭੱਠਲ ਸੀ, ਮੇਰੇ ਫਾਦਰ ਸਾਹਿਬ। ਨੜਿਨਵੇਂ ਦੇ ਵਿੱਚ ਉਹਨਾਂ ਨੂੰ ਪੈਰਾਲਾਈਜ਼ ਹੋ ਗਿਆ, ਕਿਡਨੀਆਂ ਡੈਮੇਜ ਹੋ ਗਈਆਂ। ਅਸੀਂ ਛੋਟੇ ਸੀ, ਉਹ ਬਿਮਾਰ ਹੋ ਗਏ, ਹਸਪੀਟਲ ਲੈ ਗਏ, ਉੱਥੋਂ ਦਇਆਨੰਦ ਲੈ ਗਏ। ਦਇਆਨੰਦ ਹਸਪੀਟਲ 'ਚ ਪੰਜ ਛੇ ਮਹੀਨੇ ਪਾਪਾ ਉੱਥੇ ਦਾਖਲ ਰਹੇ। ਲੱਖਾਂ ਰੁਪਈਆ ਖਰਚ ਕੇ ਮੰਮੀ ਦੇ ਗਹਿਣੇ ਹੁੰਦੇ ਸੀ, ਯਾਦ ਆ ਮਾਤਾ ਦੇ ਗਲ ਦੇ ਵਿੱਚ ਇੱਕ ਹਾਰ ਹੁੰਦਾ ਸੀ ਪਾਨ ਦੇ ਪੱਤਿਆਂ ਵਾਲਾ, ਉਹ ਵੀ ਵੇਚ ਕੇ ਅਸੀਂ ਹਸਪਤਾਲ ਦੇਤਾ। ਪਰ ਬਾਪੂ ਵੀ ਸਾਡਾ ਇਸ ਦੁਨੀਆ ਤੋਂ ਤੁਰ ਗਿਆ। ਜਿੰਨੀ ਸਾਰੀ ਜ਼ਿੰਦਗੀ ਬਾਪੂ ਦੀ ਕਮਾਈ ਕੀਤੀ ਹੋਈ ਸੀ ਉਹ ਵੀ ਸਾਰੀ ਨਾਲ ਚਲੇ ਗਈ। ਜੇ ਬਚਿਆ ਤਾਂ ਉਸ ਬਾਪ ਬਾਪੂ ਜੀ ਦੀ ਜਿਹੜੀ ਸੀ ਸੇਵਾ ਕੀਤੀ ਉਹਦਾ ਫਲ। ਤੇ ਉਸ ਬਾਪੂ ਜੀ ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਨੂੰ ਵੀ ਸੱਜੇ ਹੱਥ ਦਾ ਪੈਰਾਲਾਈਜ਼ ਸੀ। ਤੇ ਜਦੋਂ ਨੜਿਨਵੇਂ ਤੋਂ ਬਾਅਦ ਵੀਹ ਸੌ ਸੋਲਾਂ ਦੇ ਵਿੱਚ ਢਾਬੇ ਤੇ ਇੱਕ ਦਿਨ ਅਰੁਣ ਕੁਮਾਰ ਸ਼ੁਕਲਾ ਵੀਰ ਉੱਥੇ ਆਇਆ, ਇਹਦੇ ਬਹੁਤ ਮਾੜੇ ਹਾਲਾਤ ਸੀ ਵੀਰ ਦੇ, ਗਰਮੀਆਂ ਦੇ ਵਿੱਚ ਸਰਦੀਆਂ ਵਾਲੇ ਮੋਟੇ ਕੱਪੜੇ ਪਾਏ ਸੀ, ਇਸ਼ਨਾਨ ਕੀਤੇ ਇੰਜ ਜਾਪਦਾ ਸੀ ਸਾਲਾਂ ਬੱਧੀ ਬੀਤ ਗਿਆ ਹੋਵੇ, ਏਡੇ ਏਡੇ ਲੰਬੇ ਨਹੁੰ, ਤੇ ਉਸੇ ਪਾਸੇ ਦਾ ਅਧਰੰਗ ਜਿਹੜੇ ਪਾਸੇ ਦਾ ਫਾਦਰ ਸਾਹਿਬ ਨੂੰ ਅਧਰੰਗ ਸੀ। ਇੰਜ ਜਾਪਿਆ ਵੀ ਮੇਰਾ ਬਾਪ ਫੇਰ ਬਾਪ ਮੂਹਰੇ ਆ ਕੇ ਖੜਾ ਹੋ ਗਿਆ ਹੋ। ਤੇ ਬਾਪ ਸਮਝ ਕੇ, ਆਪਣਾ ਵੱਡਾ ਭਰਾ ਸਮਝ ਕੇ ਵੀਰ ਨੂੰ ਉੱਥੋਂ ਚੁੱਕਿਆ, ਇਸ਼ਨਾਨ ਕਰਾਇਆ। ਵੀਰ ਦੀ ਸੇਵਾ ਸਾਨੂੰ ਅੱਜ ਇੱਥੇ ਤੱਕ ਲੈ ਕੇ ਆਈ ਆ, ਜਿੱਥੇ ਆਪਾਂ ਅੱਜ ਹਜ਼ਾਰਾਂ ਮੈਂਬਰ ਇਸ ਪਰਿਵਾਰ ਦੇ ਨਾਲ ਬੈਠ ਕੇ ਜੁੜ ਕੇ ਇੱਕ ਛੱਤ ਦੇ ਹੇਠ ਰਹਿੰਦੇ ਹਾਂ। ਬਸ ਰਿਸ਼ਤਾ ਤੇ ਸ਼ਰਮ ਇਹ ਦੋਨੋਂ ਮੰਨਣ ਦੇ ਆ। ਜੇ ਸ਼ਰਮ ਮੰਨੀਏ ਤਾਂ ਇਹ ਸਾਡਾ ਬਾਪ ਸੀ, ਰੁਲ ਰਿਹਾ ਸੀ। ਰਿਸ਼ਤਾ ਜੇ ਮੰਨੀਏ ਤਾਂ ਇਹ ਸਾਡਾ ਬਾਪ ਸੀ, ਸਾਡਾ ਵੱਡਾ ਭਰਾ ਸੀ, ਸਾਡੇ ਪਿਤਾ ਸਮਾਨ ਸੀ, ਸਾਡਾ ਕੋਈ ਆਪਣਾ ਇਨਸਾਨੀਅਤ ਦਾ ਰਿਸ਼ਤਾ ਸੀ। ਜੇ ਨਾ ਮੰਨੀਏ ਤਾਂ ਅੱਜ ਉਹ ਵੀ ਸੀ ਜਿਹੜਾ ਵੀਰ ਦੀ ਜਦੋਂ ਅਸੀਂ ਫੋਟੋ ਸ਼ੇਅਰ ਕੀਤੀ ਫੇਸਬੁੱਕ ਤੇ, ਇਹਦਾ ਘਰ ਲੱਭ ਗਿਆ। ਇਹਦਾ ਭਰਾ ਸਾਨੂੰ ਫੋਨ ਤੇ ਦੱਸਦਾ ਵੀ ਵੀਰੇ ਡੇਢ ਸਾਲ ਹੋ ਗਿਆ ਮੇਰੇ ਭਰਾ ਨੂੰ ਗੁੰਮੇ ਨੂੰ, ਵੀ ਅਸੀਂ ਤਾਂ ਲੱਭਦੇ ਫਿਰਦੇ। ਜਦੋਂ ਉਹ ਸਵੇਰੇ ਆਉਂਦਾ ਮਿਲਣ, ਜਦੋਂ ਆ ਕੇ ਉਹ ਦੇਖਦਾ ਵੀ ਇਹ ਤਾਂ ਲੈਟਰਿਨ ਬਾਥਰੂਮ ਵਿੱਚ ਹੀ ਕਰਦਾ। ਜਦੋਂ ਅਸੀਂ ਉਹਨੂੰ ਦੱਸਿਆ ਵੀ ਅੱਜ ਸਵੇਰ ਦਾ ਅਸੀਂ ਇਹਨੂੰ ਤਿੰਨ ਵਾਰੀ ਨਵਾ ਚੁੱਕੇ ਹਾਂ, ਵੀ ਇਹ ਫੇਰ ਲੈਟਰਿਨ ਵਿੱਚ ਕਰ ਦਿੰਦਾ, ਤਾਂ ਉਹਦੇ ਮਨ 'ਚ ਉਹ ਕਲਯੁਗੀ ਭਰਾ ਦੇ ਦਿਲ 'ਚ ਉਸੇ ਟਾਈਮ ਉਹਦੇ ਭਰਾ ਵਾਲਾ ਵਿਚਾਰ ਬਦਲ ਗਿਆ। ਉਹ ਕਹਿੰਦਾ ਵੀਰੇ ਮੈਂ ਨਹੀਂ ਇਹਨੂੰ ਸਾਂਭ ਸਕਦਾ। ਅਸੀਂ ਬੜਾ ਵੀਰ ਨੂੰ ਸਮਝਾਇਆ ਵੀ, ਲਾਹਨਤਾਂ ਵੀ ਪਾਈਆਂ ਵੀ ਯਾਰ ਤੇਰਾ ਭਰਾ। ਕਹਿੰਦਾ ਬਾਈ ਮੈਂ ਤੇ ਮੇਰੀ ਵਾਈਫ ਤੇ ਮੇਰੀ ਬੱਚੀ ਆ ਘਰ 'ਚ, ਅਸੀਂ ਨਹੀਂ ਇਹਨੂੰ ਸਾਂਭ ਸਕਦੇ। ਤੇ ਮੇਰੇ ਸ਼ਬਦ ਸੀ, ਮੈਂ ਪੁੱਛਿਆ ਫਿਰ ਬਾਈ ਅਸੀਂ ਕੀ ਕਰੀਏ? ਤੇ ਉਹਦੇ ਸ਼ਬਦ ਸੀ, ਕਹਿੰਦਾ ਬਾਈ ਜਿੱਥੋਂ ਚੱਕਿਆ ਉੱਥੇ ਛੱਡ ਦਿਓ, ਮੈਂ ਨਹੀਂ ਲਿਜਾਣਾ। ਤੇ ਉਸ ਕਲਯੁਗੀ ਭਰਾ ਦੇ ਉਹਨਾਂ ਸ਼ਬਦਾਂ ਨੇ ਅੱਜ ਗੁਰੂ ਸਾਹਿਬ ਦੇ ਓਟ ਆਸਰੇ ਦੇ ਵਿੱਚ ਖੜ ਕੇ ਇੰਨੀ ਗੱਲ ਕਰਨ ਦੇ ਕਾਬਲ ਕੀਤਾ। ਨੇਕੀ ਤੇ ਬਦੀ, ਪਾਪ ਤੇ ਪੁੰਨ, ਸੱਚ ਤੇ ਝੂਠ ਹਮੇਸ਼ਾ ਪ੍ਰਤੱਖ ਹੁੰਦੇ ਆ, ਪਰ ਕਈ ਵਾਰੀ ਅਸੀਂ ਉਸ ਅੱਖ ਨਾਲ ਦੇਖ ਨਹੀਂ ਪਾਉਂਦੇ। ਸੱਚੇ ਪਾਤਸ਼ਾਹ ਨੇ ਉਸ ਦਿਨ ਸਾਨੂੰ ਚਾਨਣ ਕੀਤਾ। ਸੱਚੇ ਪਾਤਸ਼ਾਹ waheguru ਜੀ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਸੀਸ ਤੇ ਹੱਥ ਰੱਖ ਕੇ ਸਾਨੂੰ ਸੋਝੀ ਦਿੱਤੀ ਵੀ ਅਸੀਂ ਅਰੁਣ ਕੁਮਾਰ ਸ਼ੁਕਲੇ ਬਾਈ ਜੀ ਦੇ ਆਪਣੇ ਬਣ ਕੇ ਵੀਰ ਦੇ ਨਾਲ ਖੜ ਸਕੇ। ਉਹੀ ਵੀਰ ਸਿਰਫ ਵੀਹ ਦਿਨ ਮੰਜੇ ਤੇ ਰਿਹਾ, ਵੀਹਾਂ ਦਿਨਾਂ 'ਚ ਤੁਰਨ ਲੱਗ ਗਿਆ, ਆਪਣਾ ਆਪ ਸੰਭਾਲਣ ਲੱਗ ਗਿਆ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਵੀਰ ਕਦੇ ਵੀ ਇਦਾਂ ਨਹੀਂ ਹੋਇਆ ਵੀ ਸਾਡੇ ਤੇ ਕਦੇ ਇਹ ਬੋਝ ਬਣਿਆ ਹੋਵੇ। ਪਰ ਉਸ ਭਰਾ ਨੇ ਜਿਹਨੇ ਦਾ ਹਿੱਸਾ ਜ਼ਮੀਨ ਜਾਇਦਾਦ ਘਰ ਵੀ ਖਾ ਲਿਆ, ਉਸ ਬੰਦੇ ਦੇ ਸਿਰ ਦਿਮਾਗ ਦੇ ਵਿੱਚ ਉਹਨਾਂ ਚਾਰ ਸ਼ਬਦਾਂ ਨਾਲ ਹੀ ਇਹ ਬੋਝ ਬਣ ਗਿਆ, ਜਦੋਂ ਅਸੀਂ ਉਹਨੂੰ ਕਿਹਾ ਵੀ ਤਿੰਨ ਵਾਰ ਇਹਨੂੰ ਸਵੇਰ ਦਾ ਅਸੀਂ ਨਵਾ ਚੁੱਕੇ ਹਾਂ ਬਾਈ। ਇਸ ਤਰ੍ਹਾਂ ਦੀ ਦੁਨੀਆ 'ਚ ਅਸੀਂ ਰਹਿੰਦੇ ਹਾਂ ਜਿੱਥੇ ਆਪਣੇ ਵੀ ਆਪਣਿਆਂ ਦਾ ਸਾਥ ਛੱਡ ਜਾਂਦੇ ਨੇ। ਤੇ ਸਾਨੂੰ ਸੱਚੇ ਪਾਤਸ਼ਾਹ waheguru ਜੀ ਨੇ ਸੋਝੀ ਬਖਸ਼ੀ ਵੀ ਅਸੀਂ ਇਸ ਕਾਬਲ ਹੋ ਸਕੇ। ਅੱਜ ਦੇ ਸਮੇਂ 'ਚ ਅਸੀਂ ਕਿਸੇ ਨੂੰ ਆਪਣੇ ਘਰ ਲੈ ਆਈਏ ਚੱਕ ਕੇ ਸੜਕ ਤੋਂ, ਇਹ ਕਿਸੇ ਦੀ ਹੈਸੀਅਤ ਨਹੀਂ, ਕੋਈ ਨਹੀਂ ਕਰ ਸਕਦਾ ਵੀ ਸੱਤ ਬਗਾਨੇ ਨੂੰ ਅਸੀਂ ਆਪਦੇ ਘਰੇ ਲਿਆ ਕੇ ਰੱਖੀਏ ਤੇ ਉਹਦੀ ਸੇਵਾ ਕਰੀਏ। ਪਰ ਕਲਗੀਆਂ ਵਾਲੇ ਪਾਤਸ਼ਾਹ ਨੇ ਐਡੀ ਮਿਹਰ ਕੀਤੀ, ਸਾਡੇ ਸੁਪਨਿਆਂ ਦੇ ਘਰ ਵਿੱਚ ਸਾਨੂੰ ਘਰ ਵੀ ਦਿੱਤਾ, ਛੱਤ ਵੀ ਦਿੱਤੀ, ਲੀੜਾ ਕੱਪੜਾ, ਦਵਾਈ ਦਾਰੂ, ਮਾਂ ਪਿਓ, ਭੈਣ ਭਰਾ, ਬੱਚੇ ਬੱਚੀਆਂ ਦਾ ਉਹ ਪਿਆਰ ਸਤਿਕਾਰ ਵੀ ਬਖਸ਼ਿਆ ਤੇ ਸਾਡੀ ਹਰ ਇੱਕ ਜ਼ਰੂਰਤ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਪੂਰੀ ਹੋਈ। ਤੇ ਅੱਜ ਅਸੀਂ ਇਸ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਸੁਪਨਿਆਂ ਦੇ ਘਰ 'ਚ ਇੱਕ ਸੁਪਨਿਆਂ ਵਰਗਾ ਜੀਵਨ ਜਿਹੜਾ ਬਤੀਤ ਕਰ ਰਹੇ ਹਾਂ, ਜਿੱਥੇ ਰੱਬ ਵਰਗੇ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਆਪਣਿਆਂ ਨੇ ਛੱਡਤਾ। ਮਾਂ ਪਿਓ ਡਾਕਟਰ ਸੀ, ਬਸ ਉਹਨਾਂ ਨੇ ਇਸ ਕਰਕੇ ਛੱਡਤਾ ਵੀ ਇਹ ਡਿਸੇਬਲ ਸੀ, ਇਹ ਚੱਲ ਫਿਰ ਨਹੀਂ ਸਕਦਾ, ਇਹ ਮੰਦਬੁੱਧੀ ਸੀ, ਇਹ ਬੋਲ ਨਹੀਂ ਸਕਦਾ, ਇਹ ਦੱਸ ਨਹੀਂ ਸਕਦਾ ਮੈਂ ਕੌਣ ਆ। ਹਰਿਦੁਆਰ ਦੀ ਧਰਤੀ ਤੇ ਪੈਦਾ ਹੋਇਆ ਡਾਕਟਰ ਦੇ ਘਰ ਇਹ ਸਾਡਾ ਪੰਡਤ, ਅਸੀਂ ਇਹਨੂੰ ਪੰਡਤ ਹੀ ਕਹਿੰਦੇ ਆ ਕਿਉਂਕਿ ਇਹਦੇ ਬੋਦੀ ਰੱਖੀ ਸੀ ਜਦੋਂ ਸਾਨੂੰ ਮਿਲਿਆ ਸੀ, ਅਸੀਂ ਇਹਨੂੰ ਪੰਡਤ ਕਹਿਣ ਲੱਗ ਗਏ। ਵੀਹ ਸੌ ਉੱਨੀ 'ਚ ਜਦੋਂ ਇਹਦਾ ਘਰ ਲੱਭਿਆ ਤਾਂ ਪਤਾ ਲੱਗਿਆ ਵੀ ਇਹਦੇ ਮਾਂ ਪਿਓ ਨੇ ਹਰਿਦੁਆਰ ਤੋਂ ਜਿਹੜੀਆਂ ਚੰਡੋਲਾਂ ਲੱਗੀਆਂ ਸੀਗੀਆਂ, ਜਿਹੜੀਆਂ ਮੇਲੇ ਤੇ ਲੱਗਦੀਆਂ, ਉਹਨਾਂ ਚੰਡੋਲਾਂ ਵਾਲਿਆਂ ਨੂੰ ਕੁਛ ਪੈਸੇ ਦੇ ਕੇ ਲੁਧਿਆਣੇ ਦੁਸ਼ਹਿਰੇ ਦਾ ਮੇਲਾ ਲੱਗਣਾ ਸੀ, ਉਹਨਾਂ ਚੰਡੋਲਾਂ ਵਾਲਿਆਂ ਦੇ ਨਾਲ ਭੇਜਤਾ ਵੀ ਇਹਨੂੰ ਉੱਥੇ ਛੱਡ ਦਿਓ। ਤੇ ਉੱਥੋਂ ਇਹ ਵੀਰ ਸਾਨੂੰ ਮਿਲਿਆ ਤੇ ਅੱਜ ਇਸ ਤਰ੍ਹਾਂ ਦੇ ਸੈਂਕੜੇ ਬੱਚਿਆਂ ਦੇ ਮਾਂ-ਬਾਪ ਬਣੇ ਅਸੀਂ। ਬਸ ਗੱਲਾਂ ਤੇ ਜਜ਼ਬਾਤ ਤਾਂ ਬਹੁਤ ਨੇ, ਸਾਡੀ ਟੀਮ ਪਹਿਲਾਂ ਹੀ ਇਸ਼ਾਰੇ ਮਾਰੀ ਜਾਂਦੀ ਹੈ ਵੀ ਬਾਈ ਅੱਜ ਜ਼ਿਆਦਾ ਨਹੀਂ ਬੋਲਣਾ, ਪਰ ਜਜ਼ਬਾਤੀ ਆ, ਇਹ ਕੋਈ ਭਾਸ਼ਣ, ਇਹ ਕੋਈ ਲੈਕਚਰ ਨਹੀਂ, ਇਹ ਸਾਡੇ ਜਜ਼ਬਾਤ ਆ। ਇਹ ਸਾਡੇ ਪਿਛਲੇ ਵਕਤ ਦੇ ਵਿੱਚ ਜੋ ਅਸੀਂ ਮਹਿਸੂਸ ਕੀਤਾ, ਜੋ ਅਸੀਂ ਹੰਢਾਇਆ, ਜਦੋਂ ਉਹਨਾਂ ਵਿਚਾਰਾਂ ਨੂੰ ਸਾਂਝੇ ਕਰਦੇ ਹਾਂ ਫਿਰ ਟਾਈਮ ਦਾ ਪਤਾ ਹੀ ਨਹੀਂ ਲੱਗਦਾ, ਘੰਟਿਆਂ ਬੱਧੀ ਸਮਾਂ ਬੀਤ ਜਾਂਦਾ। ਪਰ ਇਸ ਦੁਨੀਆ ਦੇ ਵਿੱਚ ਜਿੱਥੇ ਬਹੁਤ ਸਾਰੇ ਚੰਗੇ ਲੋਕ ਵੀ ਆ, ਜਿੱਥੇ ਉਹ ਭੈਣ ਭਰਾ ਵੀ ਆ ਜਿਹੜੇ ਸਾਡੇ ਨਾਲ ਹਮੇਸ਼ਾ ਖੜਦੇ ਨੇ, ਸਾਥ ਦਿੰਦੇ ਨੇ, ਅੱਜ ਐਡਾ ਵੱਡਾ ਪਰਿਵਾਰ ਆ। ਉੱਥੇ ਹੁਣ ਅਸੀਂ ਕੈਨੇਡਾ, ਆਸਟ੍ਰੇਲੀਆ ਵੀ ਜਾ ਕੇ ਆਏ ਆ, ਸੰਗਤਾਂ ਨੂੰ ਬੇਨਤੀ ਕਰਕੇ ਆਏ ਆ ਵੀ ਤੁਸੀਂ ਸਾਡੀਆਂ ਸੰਸਥਾਵਾਂ ਨੂੰ ਦਾਨ ਦੇਈ ਜਾਂਦੇ ਹੋ, ਸੰਸਥਾਵਾਂ ਵੱਡੀਆਂ ਹੋਈ ਜਾਂਦੀਆਂ, ਸਾਨੂੰ ਤੁਸੀਂ ਰੱਬ ਨਾਲ ਜੋੜੀ ਜਾਂਦੇ ਹੋ, ਭਗਤ ਪੂਰਨ ਸਿੰਘ ਜੀ ਦੇ ਵਾਰਸ ਕਹੀ ਜਾਂਦੇ ਹੋ, ਅਸੀਂ ਕਲਯੁਗੀ ਪਾਪੀ ਚੋਰ ਉਚੱਕੇ ਸਮਾਜ ਸੇਵੀ ਬਣੀ ਜਾਂਦੇ। ਤੁਸੀਂ ਕਿਉਂ ਨਹੀਂ ਬਣ ਸਕਦੇ? ਤੁਸੀਂ ਕਿਉਂ ਨਹੀਂ ਆਪਣੇ ਪਿੰਡਾਂ ਨੂੰ ਸਾਂਭ ਸਕਦੇ? ਤੁਸੀਂ ਕਿਉਂ ਨਹੀਂ ਆਪਣੀਆਂ ਰਿਸ਼ਤੇਦਾਰੀਆਂ ਨੂੰ ਸਾਂਭ ਸਕਦੇ? ਪਰਸੋਂ ਇੱਕ ਮਾਂ ਨੂੰ ਲੁਧਿਆਣੇ ਤੋਂ ਲੈ ਕੇ ਆਏ ਆ, ਪਰਮਜੀਤ ਕੌਰ ਨਾਂ, ਹਸਬੈਂਡ ਦਾ ਨਾਂ ਸਵਰਨ ਸਿੰਘ, ਉਹਦਾ ਭਰਾ ਸਕਾ ਡਾਕਟਰ ਆ ਤੇ ਉਹ ਮਾਂ ਦੇ ਕੀੜੇ ਪਏ ਹੋਏ ਆ, ਪੂਰਾ ਮੂੰਹ ਇੱਕ ਪਾਸੇ ਦਾ, ਅੱਖ ਉਹਦੀ ਕੀੜੇ ਖਾ ਗਏ।
ਉਹਨਾਂ ਨੇ ਕਿਉਂ ਨਹੀਂ ਜ਼ਿੰਮੇਵਾਰੀ ਚੱਕੀ? ਤੇ ਇਸ ਕਰਕੇ ਸਾਡੀ ਬੇਨਤੀ ਹੈ ਭੈਣੋ ਭਰਾਵੋ, ਦਾਨ ਲੋਕਾਂ ਨੂੰ ਨਾ ਕਰੋ, ਉਹਨਾਂ ਨੂੰ ਨਾ ਕਰੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ, ਸਾਡੇ ਵਰਗਿਆਂ ਨੂੰ। ਦਾਨ ਉਹਨਾਂ ਨੂੰ ਕਰੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਹੜੇ ਤੁਹਾਡੇ ਆਪਣੇ ਨੇ, ਜਿਹੜੇ ਤੁਹਾਡੇ ਨਾਲ ਪੜ੍ਹਦੇ ਰਹੇ ਆ, ਖੇਡਦੇ ਰਹੇ ਆ, ਹੱਸਦੇ ਰਹੇ ਆ, ਜਿਨ੍ਹਾਂ ਦੇ ਨਾਲ ਤੁਹਾਡਾ ਹੀ ਸਾਂਝ ਆ। ਅਸੀਂ ਅੱਜ ਉਹਨਾਂ ਦੀਆਂ ਕਮੀਆਂ ਨਾ ਦੇਖੀਏ, ਉਹਨਾਂ ਦੀਆਂ ਹਾਲਾਤਾਂ ਨੂੰ ਦੇਖੀਏ, ਉਹਨਾਂ ਦੀਆਂ ਜ਼ਰੂਰਤਾਂ ਨੂੰ ਦੇਖੀਏ, ਤਾਂ ਜੋ ਇੱਦਾਂ ਦੀਆਂ ਸੰਸਥਾਵਾਂ ਦੇ ਵਿੱਚ ਇਕੱਠ ਨਾ ਵਧੇ, ਇੱਦਾਂ ਦੀਆਂ ਸੰਸਥਾਵਾਂ ਨਾ ਬਣਾਉਣੀਆਂ ਪੈਣ, ਇੱਦਾਂ ਦੇ ਸਮਾਜ ਸੇਵੀ ਨਾ ਬਣਨ ਜਿੱਦਾਂ ਦੇ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ। ਉਸ ਮਾਂ ਦੇ ਕੀੜੇ ਕੱਢਦਿਆਂ ਸਕੂਨ ਵੀ ਸੀ, ਦੁੱਖ ਵੀ ਬਹੁਤ ਲੱਗ ਰਿਹਾ ਸੀ, waheguru ਜੀ ਐਸੀ ਸੇਵਾ ਨਾ ਸਾਨੂੰ ਬਖਸ਼ੋ। ਇੱਕ ਮਾਂ ਤੜਫ ਰਹੀ ਆ, ਉਹਦੀ ਅੱਖ ਪੂਰੀ ਕੀੜੇ ਖਾ ਗਿਆ ਤੇ ਅਸੀਂ ਉਹ ਸੇਵਾ ਕਰ ਰਹੇ ਹਾਂ। ਉਹ ਹਾਲਾਤ ਬਣੇ ਹੀ ਕਿਉਂ? ਇਸ ਕਰਕੇ ਸਾਡੀ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਆ ਭਾਈ, ਐਨ ਆਰ ਆਈ ਭੈਣ ਭਰਾਵਾਂ ਨੂੰ ਖਾਸ ਕਰਕੇ, ਤੁਸੀਂ ਸਾਨੂੰ ਸੰਸਥਾਵਾਂ ਨੂੰ ਦਾਨ ਨਾ ਦਿਓ, ਤੁਸੀਂ ਆਪਣੇ ਪਿੰਡਾਂ ਨੂੰ ਸਾਂਭੋ, ਆਪਣੇ ਪਿੰਡਾਂ 'ਚ ਲੋਕਾਂ ਦੀ ਮਦਦ ਕਰੋ, ਉਹਨਾਂ ਦੀ ਬਾਂਹ ਫੜੋ। ਇਹਨਾਂ ਸੰਸਥਾਵਾਂ ਨੂੰ ਵੱਡਿਆਂ ਕਰਨ ਦੀ ਬਜਾਏ ਤੁਸੀਂ ਖੁਦ ਸੰਸਥਾਵਾਂ ਬਣੋ। ਤੇ ਅੱਜ ਮੈਂ ਧੰਨਵਾਦ ਕਰਦਾ ਸਾਡੇ ਸੁਖਜਿੰਦਰ ਸਿੰਘ ਲੋਪੋ ਵੀਰ ਜੀ ਤੇ ਵੱਡੇ ਭਰਾ ਗੁਰਮੀਤ ਸਿੰਘ ਜੀ ਸਾਡੇ ਕੋਲੇ ਪਹੁੰਚੇ ਆ ਤੇ ਉਹਨਾਂ ਦਾ ਧੰਨਵਾਦ ਆ। ਤੇ ਸਭ ਤੋਂ ਵੱਡਾ ਜੀ ਆਇਆਂ ਮੈਂ ਬਾਈ ਆਪਣੇ ਹਰਦੀਪ ਸਿੰਘ ਨੂੰ ਕਹਿੰਦਾ, ਸਾਡੇ ਪ੍ਰਾਹੁਣੇ ਨੂੰ, ਜਿਹੜਾ ਵੀਰਾ ਸਾਡੇ ਨਾਲ ਸੇਵਾ ਕਰਾ ਕੇ ਗਿਆ। ਸਾਡੇ ਸੇਵਾਦਾਰ ਵੀਰ ਅੱਜ ਸਾਨੂੰ ਮਿਲਣ ਆਏ ਨੇ। ਬਾਈ ਜੀ ਸਾਡੇ ਕੋਲ ਆਏ, ਇੰਨੀ ਤਨੋਂ ਮਨੋਂ ਇਹ ਸੇਵਾ ਨਿਭਾ ਕੇ ਗਏ ਸਾਡੇ ਕੋਲੇ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ੇ ਐਸੇ ਸੇਵਾਦਾਰਾਂ ਨੂੰ ਜਿਨ੍ਹਾਂ ਨੇ ਅੱਜ ਇਹ ਸੁਪਨਿਆਂ ਦੇ ਘਰ ਵਿੱਚ ਸਾਡੇ ਕੋਲੇ ਕਰੀਬ ਸੱਤ ਸੌ ਤੋਂ ਪਲੱਸ ਮੈਂਬਰ ਮੈਂਟਲੀ ਅਪਸੈਟ ਨੇ, ਕਰੀਬ ਸੌ ਤੋਂ ਵੱਧ ਉਹ ਮੈਂਬਰ ਨੇ ਜਿਹੜੇ ਘਰਾਂ 'ਚ ਸੰਗਲਾਂ ਨਾਲ ਬੰਨੇ ਹੋਏ ਸੀ। ਚਾਰ ਤੋਂ ਪੰਜ ਮੈਂਬਰ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਆਪਣਿਆਂ ਨੂੰ ਮਾਰਿਆ ਹੋਇਆ। ਕਦੇ ਅੱਜ ਤੱਕ ਇੱਕ ਦੂਜੇ ਦੇ ਨਾਲ ਐਸੀ ਕਦੇ ਭਾਵਨਾ ਨਹੀਂ ਹੋਈ ਕਿਸੇ ਦਾ ਨੁਕਸਾਨ ਹੋਇਆ, ਪਰ ਉਹਨਾਂ ਦੇ ਵਿੱਚ ਉਹ ਸੇਵਾਦਾਰ ਨੇ ਜਿਹੜੇ ਵੀਰ ਵਰਗੇ, ਜਿਨ੍ਹਾਂ ਨੇ ਦਿਨ ਰਾਤ ਦਿਲੋਂ ਤਨੋਂ ਮਨੋਂ ਸੇਵਾ ਨਿਭਾਈ। ਐਸੇ ਵਲੰਟੀਅਰ ਸਾਨੂੰ ਮਹਾਰਾਜ ਜੋੜਦੇ ਨੇ, ਭੇਜਦੇ ਨੇ ਤੇ ਫਿਰ ਉਹ ਆਪਣੀ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ। ਅੱਗੇ ਦੀ ਅੱਗੇ ਹੋਰ ਭੈਣ ਭਰਾ ਆਈ ਜਾਂਦੇ ਨੇ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਮੇਰੇ ਵੀਰ ਨੂੰ, ਤੁਸੀਂ ਜਿਹੜੀ ਸਾਡੇ ਨਾਲ ਸੇਵਾ ਨਿਭਾ ਕੇ ਗਏ ਹੋ। ਆਪਾਂ ਅਵਤਾਰ ਸਿੰਘ ਮੁਲਤਾਨੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਅੱਜ ਰੱਖੜ ਪੁੰਨਿਆਂ ਦੇ ਦਿਹਾੜੇ ਤੇ ਇੱਥੇ ਆ ਕੇ ਗੁਰੂ ਨਾਲ, ਗੁਰੂ ਦੀ ਬਾਣੀ ਨਾਲ, ਗੁਰੂ ਦੇ ਸਿਧਾਂਤ ਨਾਲ ਸਾਨੂੰ ਜੋੜਿਆ। ਸਾਡੇ ਉਹ ਪਰਿਵਾਰਕ ਮੈਂਬਰ ਜਿਨ੍ਹਾਂ ਦੀ ਸੁੱਧੀ ਬੁੱਧੀ ਬਿਲਕੁਲ ਹੀ ਨਹੀਂ ਹੈ, ਉਹਨਾਂ ਦੇ ਵੀ ਦਿਲਾਂ ਤੱਕ, ਉਹਨਾਂ ਦੇ ਵੀ ਮਨਾਂ ਤੱਕ ਗੁਰੂ ਦੀ ਉਹ ਬਾਣੀ ਦਾ ਪ੍ਰਵਾਹ ਕੀਤਾ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦੇ ਪੂਰੇ ਜਥੇ ਦਾ ਜੀ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਸਾਡੇ ਪਰਿਵਾਰ ਦੇ, ਉਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਨਾਂ ਦੇ ਵਿੱਚ ਪੋਜ਼ਿਟਿਵ ਅਸਰ ਕਰਨ ਤੇ ਸਾਡੇ ਪਰਿਵਾਰ ਨਾਲ ਜੁੜ ਕੇ ਸਰਦਾਰ ਅਵਤਾਰ ਸਿੰਘ ਮਲਤਾਨੀ ਜੀ ਦਾ ਜੱਥਾ ਇਦਾਂ ਹੀ ਗੁਰੂ ਦੀ ਬਾਣੀ ਦੀਆਂ ਸੇਵਾਵਾਂ ਕਰਦੇ ਰਹੇ। ਬਹੁਤ ਬਹੁਤ ਸ਼ੁਕਰੀਆ ਸਰ। ਬੋਲੇ ਸੋ ਨਿਹਾਲ। ਆ ਲਓ ਜੀ, ਸਾਡੇ ਵੱਲੋਂ ਇੱਕ ਛੋਟੀ ਜਿਹੀ ਭੇਂਟ ਹੈ ਜੀ ਤੇ ਸਨਮਾਨ ਨਿਸ਼ਾਨੀ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਸੰਗਤ ਦਾ। ਅੱਜ ਰੱਖੜੀਆਂ ਵੀ ਆ, ਮੇਰੀਆਂ ਭੈਣਾਂ ਰੱਖੜੀਆਂ ਬੰਨਣ ਆਈਆਂ ਹੋਈਆਂ। ਆਪਾਂ ਇਸ ਗੁਰਦੁਆਰਾ ਸਾਹਿਬ ਦੇ ਸਮਾਗਮ ਤੋਂ ਬਾਅਦ ਆਪਾਂ ਵੀਰਾਂ ਨੇ ਬੈਠੇ ਰਹਿਣਾ, ਭੈਣਾਂ ਨੇ ਸਾਡੀਆਂ ਨੇ ਅੰਦਰ ਚਲੇ ਜਾਣਾ। ਫਿਰ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਆਪਾਂ ਉਸ ਤਰ੍ਹਾਂ ਕਰਾਂਗੇ। ਤੇ ਸਾਰੇ ਬੱਚਿਆਂ ਨੂੰ, ਸਾਡਿਆਂ ਨੂੰ, ਛੋਟੇ ਬੱਚੇ ਪ੍ਰਾਇਮਰੀ ਸਕੂਲ ਵਾਲੇ, ਉਹਨਾਂ ਨੂੰ ਸਿੱਖਿਆ ਦੇਣ ਵਾਲੇ, ਉੱਚ ਸਿੱਖਿਆ ਦੇਣ ਵਾਲੇ ਸਾਡੇ ਟੀਚਰ ਮਾਸਟਰ ਕੁਲਦੀਪ ਸਿੰਘ ਜੀ, ਹੈੱਡਮਾਸਟਰ ਸਾਹਿਬ ਵੀ ਪਹੁੰਚੇ ਹੋਏ ਨੇ ਤੇ ਸਾਡੇ ਨਾਲ ਭੈਣ ਜੀ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਭੈਣ ਜੀ ਹਮੇਸ਼ਾ ਸਾਡੇ ਬੱਚਿਆਂ ਲਈ ਇਸ ਤਰ੍ਹਾਂ ਉਹਨਾਂ ਦੀ ਸਿੱਖਿਆ ਦੇ ਵਿੱਚ ਯੋਗਦਾਨ ਪਾਉਂਦੇ ਨੇ ਜਿਵੇਂ ਇੱਕ ਮਾਂ-ਬਾਪ ਆਪਣੇ ਬੱਚਿਆਂ ਨੂੰ। ਬਹੁਤ ਬਹੁਤ ਧੰਨਵਾਦ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸਾਰੇ ਪਰਿਵਾਰ ਵੱਲੋਂ ਮੈਂ ਖੜਾ ਹੋ ਕੇ ਮਹਾਰਾਜ ਕੋਲੋਂ ਅੱਜ ਗੁਰੂ ਸਾਹਿਬਾਨ ਦੀ ਹਜ਼ੂਰੀ ਵਿੱਚ ਖੜਾ ਹੋ ਕੇ ਬਾਈ ਜੀ ਦੇ ਵਾਸਤੇ ਤਨ ਮਨ ਧਨ ਤੋਂ ਹਰ ਵਕਤ ਤਿਆਰ ਰਹਿਣਾ ਸਾਰੇ ਮੈਂਬਰਸ ਨੇ, ਔਰ ਬਾਈ ਜੀ ਦੀ ਲੰਬੀ ਉਮਰ ਔਰ ਤੰਦਰੁਸਤ ਭਰੀ ਉਮਰ, ਤੰਦਰੁਸਤੀਆਂ ਭਰੀਆਂ ਭਰੀਆਂ ਉਮਰਾਂ ਇਹ ਨਿਭਾਉਣ। ਅੱਠ ਨੌ ਸਾਲ ਚ ਬਾਈ ਜੀ ਨੇ ਬਹੁਤ ਕੁਝ ਸਿਖਾਇਆ। ਇੱਕ ਐਸੀ ਸਿੱਖਿਆ ਦਿੱਤੀ ਕਿ ਇੱਕ ਇਨਸਾਨ ਅਗਰ ਕੋਈ ਸੋਚਦਾ ਤਾਂ ਉਹ ਕਿੱਥੇ ਪਹੁੰਚ ਸਕਦਾ। ਬਾਹਰਲੇ ਕੰਟਰੀ ਦਾ ਅੰਬੈਸਡਰ ਅਗਰ ਕਿਸੇ ਇਨਸਾਨ ਦੇ ਪੈਰ ਫੜਦਾ ਤਾਂ ਉਹ ਕੋਈ ਛੋਟੀ ਗੱਲ ਨਹੀਂ, ਉਹ ਉਸ ਦੇਸ਼ ਨੂੰ ਰਿਪਰੈਜ਼ੈਂਟ ਕਰਦਾ, ਪੂਰੇ ਮੁਲਕ ਨੂੰ। ਉਹ ਕਿਉਂ ਹੋ ਸਕਿਆ? ਉਹ ਸਾਡੇ ਲਈ ਇੱਕ ਸਿੱਖਿਆ। ਆਪਣੇ ਕਰਮ ਦੇ ਨਾਲ ਬਾਈ ਜੀ ਨੇ ਸਿਖਾਇਆ ਕਿ ਅਸੀਂ ਕਿੱਥੇ ਤੱਕ ਪਹੁੰਚ ਸਕਦੇ ਹਾਂ। ਇੱਕ ਦੂਸਰੇ ਮੁਲਕ ਦੇ ਅੰਬੈਸਡਰ ਨੂੰ ਮਜਬੂਰ ਕਰ ਦਿੰਦੇ ਹਾਂ ਕਿ ਉਹ ਨਤਮਸਤਕ ਹੋ ਗਏ, ਕਹੇ ਕਿ ਮੈਂ ਚਾਲੀ ਕੰਟਰੀਆਂ ਦਾ ਅੰਬੈਸਡਰ ਰਿਹਾ, ਪਰ ਮੈਂ ਤੁਹਾਡੇ ਵਰਗਾ ਬੰਦਾ ਨਹੀਂ ਦੇਖਿਆ। ਇਹ ਸਿਰਫ ਕਰਮ ਔਰ ਕਰਮ ਹੈ।
ਬੋਲੇ ਸੋ ਨਿਹਾਲ।
ਦੂਸਰਾ ਬਾਈ ਜੀ ਕੋਲੋਂ ਜਿਹੜੀ ਅਸੀਂ ਸਿੱਖਿਆ ਲਈ ਹੈ, ਮੈਂ ਮੇਨ ਦੋ ਤਿੰਨ ਹੀ ਦੱਸਣੇ ਆ ਕਿ ਜਿਹੜੀ ਕਿਸੇ ਦੇ ਉੱਤੇ ਦਇਆ ਹੈ ਉਹ ਬਾਈ ਜੀ ਕੋਲੋਂ ਸਿੱਖ ਲਓ। ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਇੱਕ ਗਾਂ ਡਿੱਗ ਜਾਂਦੀ ਹੈ, ਉਹਦੀ ਲੱਤ ਟੁੱਟ ਜਾਂਦੀ ਹੈ, ਲੱਤ ਦਾ ਆਪਰੇਸ਼ਨ ਹੋ ਗਿਆ, ਉਹ ਫੇਰ ਟੁੱਟ ਗਈ ਤੇ ਡਾਕਟਰ ਕਹਿੰਦੇ ਆ ਕਿ ਜੀ ਇਹ ਇਹਨੂੰ ਤਾਂ ਟੀਕਾ ਲਾਉਣਾ ਪਊ। ਉਹ ਪ੍ਰੈਗਨੈਂਟ ਸੀਗੀ, ਸਾਰਿਆਂ ਦਾ ਇੱਕੋ ਹੀ ਮਤ ਸੀਗਾ, ਡਾਕਟਰਾਂ ਦਾ ਵੀ ਇੱਕੋ ਹੀ ਮਤ ਸੀ ਕਿ ਇਹਦਾ ਇੱਕੋ ਇਲਾਜ ਹੈ ਕਿ ਇਹਨੂੰ ਟੀਕਾ ਲਾ ਦਿਓ। ਸਿਰਫ ਬਾਈ ਜੀ ਨੇ ਕਿਹਾ ਕਿ ਨਹੀਂ, ਇਹਦੇ ਮਰਨ ਨਾਲ ਦੋ ਜੀਆਂ ਦੀ ਮੌਤ ਹੋਣੀ ਹੈ ਤੇ ਪੇਟ 'ਚ ਬੱਚਾ ਵੀ ਹੈ, ਅਸੀਂ ਇਲਾਜ ਕਰਾਵਾਂਗੇ ਫਿਰ ਮਹਾਰਾਜ 'ਤੇ ਛੱਡ ਦਾਂਗੇ, ਜੋ ਹੋਣਾ ਹੋ ਜੇ, ਇਲਾਜ ਤੋਂ ਬਿਨਾਂ ਨਹੀਂ ਜਾਣ ਦੇਣਾ। ਉਹ ਗਾਂ 'ਚ ਹੈਗੀ ਹੈ, ਬੱਚਾ ਵੀ ਬਚ ਗਿਆ, ਉਹ ਗਾਂ ਵੀ ਬਚ ਗਈ। ਉਹ ਇੱਕ ਦ੍ਰਿੜ ਨਿਸ਼ਚੈ ਸੀ ਉਸ ਮਹਾਰਾਜ ਦੇ ਕਿ ਮੈਂ ਉਸ ਰੱਬ ਦੇ ਘਰ ਦੇ ਵਿੱਚ ਇਹ ਨਹੀਂ ਸੁਣਨਾ ਕਿ ਅਸੀਂ ਉਹਨੂੰ ਟੀਕਾ ਲਵਾਤਾ, ਉਹਨੂੰ ਮਾਰਤਾ, ਅਸੀਂ ਕੌਣ ਹੈ ਮਾਰਨ ਵਾਲਾ। ਇਹ ਭਾਵਨਾ, ਇਹ ਦਰਦ ਅਸੀਂ ਇੱਥੋਂ ਹੀ ਮਹਿਸੂਸ ਕੀਤਾ। ਤੀਸਰੀ ਇੱਕ ਵੱਡੀ ਗੱਲ ਕਿ ਕਦੇ ਵੀ ਇਹ ਨਹੀਂ ਕਿ ਮੈਂ ਕੌਣ ਹੈ। ਅਕਸਰ ਅਸੀਂ ਕਹਿ ਦਿੰਦੇ ਹਾਂ ਤੂੰ ਹੈ ਕੌਣ ਹੈ। ਬਾਈ ਜੀ ਹਮੇਸ਼ਾ ਕਹਿੰਦੇ ਆ ਆਪਣੇ ਅੰਦਰ ਝਾਕ ਲਓ, ਮੈਂ ਕੌਣ। ਜਦੋਂ ਨੀਂਹ ਪੱਥਰ ਰੱਖਿਆ ਇਹ ਸੁਪਨਿਆਂ ਦੇ ਘਰ ਦਾ, ਤੇ ਮੈਂ ਘੱਟੋ ਘੱਟ ਪੰਜ ਸੱਤ ਵਾਰੀ ਤਾਂ ਪੁੱਛਿਆ ਹੋਊਗਾ ਕਿ ਬਾਈ ਜੀ ਕੌਣ ਆ ਰਿਹਾ ਨੀਂਹ ਪੱਥਰ ਰੱਖਣ ਵਾਸਤੇ, ਆਪਾਂ ਵੀ ਆਈ ਪੀ ਬੁਲਾ ਲੈਂਦੇ ਹਾਂ। ਤੇ ਜਵਾਬ ਇੱਕੋ ਸੀਗਾ, ਕੋਈ ਨਹੀਂ ਬਾਈ ਜੀ ਕਰਦੇ ਹਾਂ, ਦੇਖ ਲੈਂਦੇ ਹਾਂ। ਔਰ ਐਂਡ 'ਚ ਮੈਂ ਨੂੰ ਖਤਮ ਕਰਕੇ ਕਿ ਮੈਂ ਕਰਾਂ, ਮੈਂ ਨੀਂਹ ਪੱਥਰ ਰੱਖਾਂ, ਮੈਂ ਕਿਸੇ ਨੂੰ ਬੁਲਾਵਾਂ, ਮੈਂ ਵੀ ਆਈ ਪੀ ਬਣ ਜਾਂ, ਅਰੁਣ ਸ਼ੁਕਲੇ ਨੇ ਪਹਿਲਾਂ ਹੀ ਇੱਟ ਲਾਈ ਹੈ। ਸੈਕੰਡ ਇੱਟ ਬਾਪੂ ਕੇਸਰ ਸਿੰਘ ਜੀ ਧਾਲੀਵਾਲ, ਔਰ ਤੀਸਰੀ ਇੱਟ ਉਹ ਵੀ ਸਾਡੀ ਰਿਕੁਐਸਟ 'ਤੇ ਕਿ ਬਾਈ ਧੰਨ ਹੈ ਤੁਹਾਡੇ ਮਾਤਾ ਜੀ, ਤੀਜੀ ਇੱਟ ਆਪਾਂ ਉਹਨਾਂ ਕੋਲੋਂ ਲਵਾਵਾਂ। ਇੰਨਾ ਵੱਡਾ ਤਿਆਗ, ਇੰਨੀ ਵੱਡੀ ਦਰਦ ਕਿਸੇ ਜਾਨਵਰ ਲਈ, ਇਨਸਾਨ ਦਾ ਛੱਡ ਹੀ ਦਿਓ, ਇੰਨਾ ਵੱਡਾ ਕਰਮ ਕਿ ਦੂਸਰੇ ਮੁਲਕ ਵਾਲੇ ਐਕਸਟੈਂਸ਼ਨ ਲੈਣੀ ਸੀ ਵੀਜ਼ੇ ਦੀ ਮੁੰਡੇ ਦੀ, ਜਿਹੜਾ ਬੰਬੇ ਤੋਂ ਲੈ ਕੇ ਜੇ ਲੱਤ ਟੁੱਟੀ ਸੀ ਅੰਸ਼ੁਮਨ, ਮੇਲ ਦੇ ਉੱਤੇ ਐਕਸਟੈਂਸ਼ਨ ਮਿਲ ਜਾਂਦੀ ਹੈ, ਈਮੇਲ ਭੇਜ ਦਿੰਦੇ ਆ ਉਹ, ਹੋ ਸਕਦਾ ਕਦੇ? ਇਹ ਦੋ ਤਿੰਨ ਗੱਲਾਂ ਐਸੀਆਂ ਹੈਗੀਆਂ ਜਿਹੜੀਆਂ ਆਪਾਂ ਆਪਣੀ ਲਾਈਫ ਦੇ ਵਿੱਚ ਅਗਰ ਧਾਰ ਲਈਏ ਤੇ ਬਾਈ ਜੀ ਦਾ ਜਿਹੜਾ ਇਹ ਸੁਪਨਾ ਹੈਗਾ ਇਹ ਸਾਕਾਰ ਤਾਂ ਹੀ ਹੋਊਗਾ। ਦੇਖ ਕੇ ਕਹਿ ਦੇਣਾ ਬਹੁਤ ਵਧੀਆ ਕੰਮ ਹੈ ਜੀ, ਬੜਾ ਅੱਛਾ ਕਰ ਰਹੇ ਹੋ ਜੀ। ਮੈਂ ਹਰ ਇੱਕ ਨੂੰ ਇੱਕੋ ਹੀ ਗੱਲ ਕਹਿੰਦਾ ਬਈ ਥੋੜ੍ਹਾ ਜਿਹਾ ਵੀ ਦਸ ਪਰਸੈਂਟ ਵੀ ਲੈ ਜਾਓ ਤੇ ਸ਼ਾਇਦ ਇਹ ਬਹੁਤ ਵੱਡਾ ਉਪਰਾਲਾ ਹੋਊਗਾ ਸਾਡਾ।
ਫਤਿਹ ਪ੍ਰਵਾਨ ਕਰਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਮੈਂ ਜ਼ਿਆਦਾ ਗੱਲਾਂ ਨਹੀਂ ਕਹਿ ਸਕਦਾ, ਪਰ ਮੈਂ ਇੱਕ ਗੱਲ ਕਹਿ ਸਕਦਾ ਕਿ ਜਿੱਥੋਂ ਰਿਸ਼ਤੇ ਮੁੱਕ ਜਾਂਦੇ ਆ, ਉੱਥੋਂ ਬਾਈ ਸ਼ੁਰੂ ਹੋ ਜਾਂਦਾ।
ਅੱਗੇ ਨੂੰ ਵੀ
ਵਾਹਿਗੁਰੂ ਵਾਹਿਗੁਰੂ।
ਜਿੱਥੋਂ ਉਮੀਦ ਮੁੱਕ ਜਾਂਦੀ ਆ,
ਮੈਂ ਇੱਕ ਗੱਲ ਕਹਿਣੀ ਮੈਨੂੰ ਭੁੱਲ ਗਈ ਸੀ।
ਉੱਥੇ ਬਾਈ ਸ਼ੁਰੂ ਹੋ ਜਾਂਦਾ। ਜਿੱਥੇ ਸ਼ਬਦ ਮੁੱਕ ਜਾਂਦੇ ਆ, ਉੱਥੇ ਬਾਈ ਦੀ ਸਿਫਤ ਸ਼ੁਰੂ ਹੋ ਜਾਂਦੀ ਹੈ। ਗੁਰੂ ਸਾਹਿਬ ਦਾ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਸਿਧਾਂਤ ਆ, ਸਭੇ ਸਾਂਝੀ ਬਾਲ ਸਦਾਇਣ ਕੋਈ ਨਾ ਦਿਸੇ ਬਾਹਰਾ ਜੀਉ, ਜਾਂ ਏਕ ਪਿਤਾ ਏਕਸ ਕੇ ਹਮ ਬਾਰਕ। ਗੁਰੂ ਸਾਹਿਬ ਨੇ ਕਿੰਨੇ ਵਾਰ ਇਸ ਸਿਧਾਂਤ ਨੂੰ ਦੁਹਰਾਇਆ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਸਿਧਾਂਤ ਨੂੰ ਜਾਂ ਤਾਂ ਰੁੱਖਾਂ ਤੇ ਲਾਗੂ ਦੇਖਦਾ ਕਿ ਰੁੱਖ ਕਿਸੇ ਨੂੰ ਨਹੀਂ ਦੇਖਦਾ ਕਿ ਇਹ ਬੈਰੀ ਆ, ਇਹ ਬੇਗਾਨਾ, ਇਹ ਮੈਨੂੰ ਵੱਢਣ ਆਇਆ, ਇਹ ਮੈਥੋਂ ਕੀ ਚਾਹੁੰਦਾ। ਉਹ ਤਪਦੇ ਨੂੰ ਛਾਂ ਦਿੰਦਾ ਹੈ ਤੇ ਆਪਣਾ ਧਰਮ ਸਮਝ ਕੇ ਛਾਂ ਦਿੰਦਾ ਹੈ। ਮੈਂ ਇੰਨਾ ਕਹਿ ਸਕਦਾ ਕਿ ਬਾਈ ਮਨੁੱਖਾਂ ਵਰਗਾ ਮਨੁੱਖ ਨਹੀਂ, ਰੁੱਖਾਂ ਵਰਗਾ ਮਨੁੱਖ,
ਵਾਹ।
ਵਾਹ ਜੀ ਵਾਹ,
ਜਿਹਦੀ ਛਾਂ ਦੇ ਵਿੱਚ ਕੋਈ ਆ ਗਿਆ, ਇਹਨੂੰ ਵੱਢਣ ਆ ਗਿਆ, ਇਹਨੂੰ ਕਿਸੇ ਨੇ ਗਾਲ ਕੱਢਤੀ।
ਵਾਹ ਜੀ।
ਬਹੁਤ ਵਾਰ ਵੀਡੀਓ ਦੇਖਦੇ ਆ ਕਿ ਬਾਈ ਨੂੰ ਬੁਰਾ ਭਲਾ ਬੋਲਦੇ ਆ, ਪਰ ਪਤਾ ਨਹੀਂ ਪਤਾ ਨਹੀਂ ਕਿੱਥੋਂ ਇਹਦੇ ਚ ਕਿੱਥੋਂ ਆ ਜਾਂਦਾ। ਉਹ waheguru ਦੀ ਬਖਸ਼ਿਸ਼ ਹੈ, ਉਹ waheguru ਦੀ ਦੇਣ ਹੈ।
ਕੈਸਾ ਹਿਰਦਾ ਦਿੱਤਾ ਰੱਬ।
ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਭੁੱਜਦਾ, ਕਦੇ ਵੀ ਤਪਦਾ, ਕਦੇ ਵੀ ਤਕਲੀਫ 'ਚ ਹੋਵਾਂ, ਜਦੋਂ ਮੈਨੂੰ ਲੱਗੇ, ਸਾਨੂੰ ਜਦੋਂ ਧੁੱਪ 'ਚ ਫਿਰਦੇ ਹੁੰਦੇ ਆ ਨਾ, ਅਸੀਂ ਅਸੀਂ ਤੌਖਲੇ ਹੋਏ ਫਿਰਦੇ ਹੁੰਦੇ ਆ, ਉਦੋਂ ਸਾਨੂੰ ਲੱਗਦਾ ਹੁੰਦਾ, ਸਾਨੂੰ ਸੋਝਦਾ ਨਹੀਂ ਹੁੰਦਾ। ਫਿਰ ਅਸੀਂ ਸੋਚਦੇ ਆ ਕਿ ਕਿਤੇ ਛਾਵੇਂ ਬੈਠ ਕੇ ਸੋਚਦੇ ਆ। ਉਵੇਂ ਹੀ ਜਦੋਂ ਜ਼ਿੰਦਗੀ ਦੀ ਕਬੀਲਦਾਰੀ ਦੇ ਵਿੱਚ ਉਲਝਿਆ, ਤਪਿਆ, ਮੈਨੂੰ ਸਮਝ ਨਾ ਆਉਂਦਾ ਹੋਵੇ ਕਿ ਮੈਂ ਕੀ ਕਰਾਂ, ਉਦੋਂ ਫਿਰ ਮੈਂ ਬਾਈ ਦੀ ਛਾਵੇਂ ਆ ਕੇ ਬੈਠ ਲੈਣਾ। ਐਂ ਲੱਗਦਾ ਹੁੰਦਾ ਕੀ ਕਰੀਏ, ਬਾਈ ਕੋਲੇ ਆ ਕੇ ਲੱਗਦਾ ਹੁੰਦਾ ਕਿ ਆਹ ਕਰੀਏ। ਇਹ ਫਰਕ ਹੁੰਦਾ ਕਿਸੇ ਬੰਦੇ ਦੇ, ਕਿਸੇ ਚੰਗੇ ਬੰਦੇ ਦੇ ਨੇੜੇ ਹੀ ਹੋ ਜਾਣਾ, ਉਹਦੇ ਵਰਗਾ ਬਣਨਾ ਬਹੁਤ ਮੁਸ਼ਕਲ ਹੁੰਦਾ। ਦੁਨੀਆ ਦੇ ਮੈਨੂੰ ਐ ਲੱਗਦਾ ਕਿ waheguru ਨੇ ਦੁਨੀਆ ਨੂੰ ਚਲਾਉਣ ਲਈ ਬਹੁਤ ਥਾਵਾਂ ਤੇ ਖੁਦ ਨਹੀਂ ਆਉਣਾ ਹੁੰਦਾ, ਉਹਨੇ ਉਦਾਹਰਨਾਂ ਬਣਾਉਣੀਆਂ ਹੁੰਦੀਆਂ। ਦੁਨੀਆ ਤੇ ਉਦਾਹਰਨਾਂ ਬਣਾ ਦਿੰਦਾ ਕਿ ਇਹਨੂੰ ਦੇਖ ਕੇ ਜਿਉਂ ਲਓ। ਕਿਸੇ ਦੀ ਲੱਤ ਮਾਰਤੀ ਤਾਂ ਦੋ ਲੱਤਾਂ ਵਾਲੇ ਨੂੰ ਜਿਉਣ ਦਾ ਆਸਰਾ ਮਿਲ ਜਾਂਦਾ ਕਿ ਉਹ ਇੱਕ ਲੱਤ ਵਾਲਾ ਵੀ ਤੁਰਿਆ ਫਿਰਦਾ। ਕਿਸੇ ਦੀ ਬਾਂਹ ਮਾਰਤੀ, ਕਿਸੇ ਨੂੰ ਦਿਮਾਗ ਘੱਟ ਦੇਤਾ, ਕਿਸੇ ਨੂੰ ਕੁਛ ਦੇਤਾ, ਉਹ ਪਰਮਾਤਮਾ ਚੁਣ ਲੈਂਦਾ। ਮੈਨੂੰ ਐ ਲੱਗਦਾ ਕਿ ਬਸ ਬਾਕੀ ਸਾਰੀ ਦੁਨੀਆ ਉਹਨੂੰ ਦੇਖ ਕੇ ਚੱਲੀ ਜਾਂਦੀ ਹੈ। ਤੇ ਮੈਨੂੰ ਐ ਲੱਗਦਾ ਕਿ ਇਹ ਸਾਰਾ ਹੀ ਪਰਿਵਾਰ ਦੁ ਪਰਮਾਤਮਾ ਦਾ ਉਹ ਚੁਣਿਆ ਹੋਇਆ ਪਰਿਵਾਰ ਹੈ। ਤੇ ਕਿੱਡੀ ਵੱਡੀ ਗੱਲ ਆ ਕਿ ਸਾਰੇ ਇੱਕ ਛੱਤ ਦੇ ਥੱਲੇ ਸਾਰੇ ਇਕੱਠੇ ਆ। ਬਹੁਤ ਚੰਗਾ ਲੱਗਦਾ ਇਸ ਰੁੱਖ ਦੇ ਨੇੜੇ ਆ ਕੇ, ਬਹੁਤ ਚੰਗਾ ਲੱਗਦਾ। ਇਸ ਬਹੁਤ ਰੁੱਖਾਂ ਨੂੰ ਇੱਕ ਅਲੱਗ ਗੱਲ ਬਾਈ ਦੇ ਵਿੱਚ ਇਹ ਆ ਕਿ ਰੁੱਖ ਦੇ ਥੱਲੇ ਰੁੱਖ ਨਹੀਂ ਪੈਦਾ ਹੁੰਦੇ, ਬਾਈ ਦੇ ਹੇਠਾਂ ਬਾਈ ਤੋਂ ਦੇਖ ਕੇ ਬਹੁਤ ਰੁੱਖ ਪੈਦਾ ਹੋਏ ਆ। ਬਹੁਤ ਲੋਕਾਂ ਨੇ ਆਪਣੇ ਮਾਪੇ ਸਾਂਭਣੇ ਸਿੱਖੇ ਆ, ਬਹੁਤ ਲੋਕਾਂ ਨੇ ਆਪਣੇ ਰਿਸ਼ਤੇ ਸਾਂਭਣੇ ਸਿੱਖੇ ਆ, ਬਹੁਤ ਲੋਕਾਂ ਨੂੰ ਪਤਾ ਲੱਗਿਆ ਕਿ ਪੈਸੇ ਨਾਲੋਂ ਵੱਡੀ ਕੀਮਤ ਰਿਸ਼ਤਿਆਂ ਦੀ ਹੁੰਦੀ ਹੈ। ਤੇ ਬਾਈ ਨੇ ਬਹੁਤ ਕਮਾਇਆ। ਬਹੁਤ ਚੰਗਾ ਲੱਗਦਾ ਇੱਕ ਚੰਗੇ ਇਨਸਾਨ ਨੂੰ ਵੇਖ ਕੇ।
ਅੱਧ ਮਾਤਾ ਭਾਵ ਮਾਇਆ ਦਾ ਨਸ਼ਾ, ਮਰਨਾ ਚੀਪਣਾ, ਉਹ ਤੇ ਭੁੱਲ ਗਏ ਮਰਨਾ ਵੀ। ਇਸ ਵਾਸਤੇ ਜਿੱਥੇ ਜੇ ਸਹੀ ਦਾਨ ਪੁੰਨ ਕਰਨਾ ਹੈ, ਤੁਹਾਡੇ ਕੋਲ ਗੁਰੂ ਕਰਾ ਲਵੇ ਤੇ ਪਿਆਰੇ ਇੱਥੇ ਆਣ ਕੇ ਕਰੋ। ਸੁਪਨਿਆਂ ਦੇ ਘਰ 'ਚ ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ। ਇੱਥੇ ਆਪ ਮੁਹਾਰਾ, ਜਿਵੇਂ ਲੋਕੋ ਜੀ ਬੋਲ ਗਏ ਨਾ, ਇੱਥੇ ਆਪ ਮੁਹਾਰਾ ਨਹੀਂ ਕਰਦਾ ਬੋਲਣ ਤੇ ਕਿਹਾ ਨਹੀਂ ਜਾਂਦਾ ਕੁਝ ਵੀ ਆਹ ਚੀਜ਼ ਇੱਥੇ ਕੋਈ ਬੋਲੋ, ਬਸ ਦਿਲ ਕਰਦਾ ਬੋਲੀ ਜਾਈਏ। ਜਦੋਂ ਮਨ ਬੰਦੇ ਦਾ ਖੁਸ਼ ਹੋਵੇ ਨਾ ਤੇ ਫਿਰ ਉਹ ਕਈ ਕੁਝ ਬੋਲ ਸਕਦਾ। ਤੇ ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਮਿੰਟੂ ਜੀ ਦੇ ਧੰਨਵਾਦੀ ਹਾਂ, ਸਾਰੇ ਸਟਾਫ ਦਾ, ਪਰਿਵਾਰ ਦਾ, ਮੇਰੇ ਲੋਕੋ ਕੀ ਸੁਖਵਿੰਦਰ ਸਿੰਘ ਜੀ, ਉਹਨਾਂ ਦਾ ਮੈਂ ਬੜਾ ਫੈਨ ਆ। ਦਾਸ ਦਾ ਨਾਮ ਹੈ ਰਾਗੀ ਅਵਤਾਰ ਸਿੰਘ ਮੁਲਤਾਨੀ, ਲੁਧਿਆਣੇ ਅਸੀਂ ਰਹਿੰਦੇ ਹਾਂ ਗ੍ਰੀਨਲੈਂਡ ਸਕੂਲ ਦੇ ਕੋਲ, ਤੇ ਬਹੁਤ ਵਧੀਆ ਬੋਲਦੇ ਨੇ। ਤੇ ਹੁਣ ਸਭ ਦਾ ਧੰਨਵਾਦ ਕਰਦੇ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ। Waheguru ਜੀ ਕਾ ਖਾਲਸਾ।
Waheguru. ਹੂੰ ਹਾਂ ਹਾਂ ਪ੍ਰਸ਼ਾਦ ਲੈ ਕੇ ਬੀਬੀਆਂ ਨੂੰ, ਸਾਰੇ ਵਲੰਟੀਅਰਾਂ ਨੂੰ ਬੇਨਤੀ ਆ, ਬੀਬੀਆਂ ਵਾਲੇ ਪਾਸੇ ਰਹਿ ਜਾਓ, ਬਜ਼ੁਰਗ- ਬਾਕੀ ਮੈਂਬਰ ਸਾਰੇ ਹਜੇ ਬੈਠੇ ਰਹਿਣ। ਬੀਬੀਆਂ ਨੂੰ ਜਾਣ ਤੋਂ ਬਾਅਦ ਫਿਰ ਬਾਕੀ ਮੈਂਬਰ ਸਾਰੇ ਉੱਠਣਗੇ।
ਅੱਜ ਬਾਈ ਜੀਆਂ ਦਾ ਜਨਮ ਦਿਨ ਆ। ਪਤਾ ਨਹੀਂ ਕਿੰਨੀਆਂ ਭੈਣਾਂ ਦੇ ਸਾਡੇ ਬਾਈ ਜੀ ਬਣੇ ਨੇ।
ਚਲੋ ਬਾਹਰ ਚਲੋ, ਲੈ ਕੇ ਚਲੋ ਸਾਰਿਆਂ ਨੂੰ ਬੱਚਿਆਂ
ਜਿਨ੍ਹਾਂ ਭੈਣਾਂ ਦੇ ਵੀਰ ਨਹੀਂ ਸੀ, ਪਿਤਾ ਨਹੀਂ ਸੀ, ਅੱਜ ਉਹਨਾਂ ਦੇ ਸਿਰ ਤੇ ਬਾਈ ਜੀਆਂ ਨੇ ਹੱਥ ਰੱਖਿਆ।
ਬੈਠ
ਮੈਂ ਬਾਈ ਜੀਆਂ ਨੂੰ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਬਾਈ ਜੀਆਂ ਦੀ ਮਾਤਾ ਜੀਆਂ ਨੂੰ ਸਲੂਟ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਰੱਬ ਵਰਗੇ ਵੀਰ ਤੇ ਸਾਡੇ ਸਿਰ ਤੇ ਹੱਥ ਦਿੱਤਾ ਆ।
ਬਹਿ ਜਾ ਸੁਖੀ ਬਾਈ, ਬਹਿ ਜਾ ਗੁਰਪ੍ਰੀਤ, ਬੈਠ।
ਬਹੁਤ ਭੈਣਾਂ ਨੇ ਜਿਨ੍ਹਾਂ ਨੇ ਕਦੇ ਆਪਣੇ ਦਿਲ ਦੇ ਹਾਵ ਭਾਵ ਕਦੇ ਕਿਸੇ ਨਾਲ ਸ਼ੇਅਰ ਹੀ ਨਹੀਂ ਕੀਤੇ ਸੀ, ਜੋ ਹਰ ਇੱਕ ਦੁੱਖ ਸੁੱਖ ਅੱਜ ਅਸੀਂ ਵੀ ਆ ਕੇ ਬਾਈ ਜੀਆਂ ਨਾਲ ਸ਼ੇਅਰ ਕਰ ਲੈਂਦੇ ਆ।
ਚਲੋ ਉਧਰ ਚਲੋ ਜਾਓ, ਉਹ ਚੱਲੀਆਂ ਪਾ ਲਓ ਆ, ਲੈ ਕੇ ਚੱਲੋ।
Waheguru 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 Waheguru.